ਗਾਇਸ, ਅੱਜ ਮੇਰਾ ਲਾਸਟ ਡੇ, ਬਾਏ ਬਾਏ।
ਨਹੀਂ, ਤੈਨੂੰ ਫੇਲ ਹੋਈ ਦਾ ਭੋਰਾ ਡਰ ਨਹੀਂ? ਗਾਇਸ, ਇਹ ਸੱਚੀ ਨਾ ਫੇਲ ਹੋ ਗਈ ਆ।
ਅੱਜ ਪੇਪਰ ਖੋਲਿਆ ਮੈਡਮ ਨੇ।
ਕਿਹਦਾ?
ਹਾਂ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਤਾਂ ਦੋਸਤੋ, ਮੰਮਾ ਇੱਧਰ ਤਿਆਰ ਹੋ ਰਹੇ ਆ।
ਇਹ ਇੱਧਰੋਂ ਤੂੰ ਕਿਉਂ ਥੱਲੇ ਲਾਈ ਜਾਂਦੀ ਆ? ਮੈਂ ਤਾਂ ਉਹ ਕਰਕੇ ਰੱਖਿਆ ਵੀ ਥੱਲੇ ਨਹੀਂ ਲਾਉਣਾ ਗਾ।
ਅਬੇ ਮੰਮਾ ਨੇ ਖਾਣਾ ਵਾ।
ਮਮਾ, ਮੈਂ ਨੀ ਲਾਇਆ ਪਹਿਲਾਂ, ਉਹਨੇ ਰਬੜ ਲਾਈ ਆ ਉਹਨੇ।
ਮੰਮਾ ਸੱਚ ਮਾਰੂ ਗੰਨਾ ਹੀ ਤੇਰੇ।
ਗਾਇਸ, ਅੱਜ ਹੈਗਾ ਰੀਤ ਦਾ ਰਿਜ਼ਲਟ। ਹਾਏ, ਰੀਤ ਦੇ ਸਾਹ ਸੁੱਕੇ ਪਏ ਆ। ਹੈ ਕੀ ਹੋ ਰਿਹਾ?
ਬਹੁਤ ਕੁਝ ਹੋ ਰਿਹਾ ਬੰਦਾ, ਇਹ ਤਾਂ ਬਹੁਤ ਕੁਝ ਹੋ ਰਿਹਾ ਵਾ।
ਹੋਣਾ ਵਾ ਕਿ ਹੋ ਰਿਹਾ ਵਾ?
ਇਹ ਤਾਂ ਹੋ ਗਿਆ।
ਇੱਥੋਂ ਵੈਸਲੀਨ ਕਿੱਥੇ ਗਈ ਕੁੜੀਏ?
ਉੱਤੇ ਪਈ ਹੁੰਦੀ।
ਅੱਜ ਰਿਜ਼ਲਟ ਆ ਤੁਹਾਡੀ ਗੁੱਡੀ ਦਾ।
ਫਿਰ ਕੀ ਆ?
ਜੇ ਫੇਲ ਹੋ ਗਈ
ਫਿਰ ਫੇਲ ਵੀ ਬੰਦੇ ਹੀ ਹੁੰਦੇ ਆ।
ਫੇਰ? ਹੋਏ ਗੁੱਡੀ ਸਾਥ ਦਿੰਦੇ ਰਹੀ ਤੇ ਟੈਨਸ਼ਨ ਨਾ ਲੈ, ਟੈਨਸ਼ਨ ਨਹੀਂ ਲੈਣੀ। ਗਾਇਸ, ਮੇਰੀ ਮਾਂ
ਭਰਾਵਾ, ਇਹ ਸਾਰਾ ਕੁਝ ਬਲੌਗ ਦੀ ਕਹਿਣ ਡਿਆ ਕਰਿਆ ਕਿ ਗੰਨਾ ਚੱਕ ਲੈਣਾ।
ਰਾਹ 'ਚ ਹੀ ਪਿਆ ਵਾ, ਇੱਥੇ ਹੀ ਮਾਰ ਕੇ ਇੱਥੇ ਹੀ ਚੱਕ ਉੱਥੇ ਠਾਣਾ ਕਰਾ ਦੇਣੀ ਆ। ਅੰਨੇ ਵਾਹ ਗੰਨੇ ਵੱਜਣੇ ਆ, ਜੰਨੇ ਵਾਹ।
ਅੱਜ ਗੰਨੇ ਹੀ ਪੈਣੇ ਆ, ਅੱਜ ਡੰਡੇ ਨਹੀਂ, ਅੱਜ ਗੰਨੇ ਵਰਨੇ ਆ।
ਸੱਚੀ ਵਰੂਗੇ?
ਹੋਰ ਨਹੀਂ ਵਰੂਗੇ?
ਅੱਜ ਐਸਡੀਓ ਦਾ ਗੁੱਸਾ,
ਸਾਰਾ ਸਾਲ ਪੜ੍ਹਦੇ ਨਹੀਂ ਹੋ ਗਈ।
ਅੱਜ ਅੱਜ ਐਸਡੀਓ ਦਾ ਗੁੱਸਾ ਮੇਰੇ ਤੇ ਲੱਤ।
ਚੱਲ
ਐਸਡੀਓ ਦਾ ਗੁੱਸਾ।
ਚੱਲ ਕੋਈ ਗੱਲ ਨਹੀਂ। ਤਾਂ ਦੋਸਤੋ, ਮੈਂ ਤਾਂ ਇੱਧਰ ਰੈਡੀ ਹੋ ਗਿਆ, ਪਰਨਾ ਬੰਨ ਕੇ ਬੈਗ ਆਪਾਂ ਪਾ ਲਿਆ, ਪੈਂਟ ਵੀ ਪਾ ਲਈ ਆ। ਤਾਂ ਬੈਲ ਬਾਟਮਾਂ ਪੈਂਟਾਂ ਪਾ ਕੇ ਜਾਂਦੇ ਆ ਸਕੂਲੇ ਅਸੀਂ। ਵੀਹ ਰੁਪਏ ਵੀ ਲੈ ਲਿਆ। ਗਾਇਸ, ਮੈਂ ਤਾਂ ਵਿਚਾਰੀ ਨੂੰ ਬਚਾ ਵੀ ਨਹੀਂ ਹੋ ਸਕਦਾ ਜੇ ਕੁੱਟ ਪੈਣ ਲੱਗੀ।
ਕਿੱਡਾ ਕੁੱਤਾ।
ਜਿੱਦੇ ਤੇਰਾ ਆਇਆ ਉਹਦੇ
ਹਾਂ।
ਹੈ ਮੇਰੇ ਤਾਂ ਘਰੇ ਹੀ ਜਾਣਾ, ਘਰੇ ਕੱਟ ਕੱਟ ਹੋ ਜਾਣਾ। ਮੇਰਾ ਫੇਲ ਨਹੀਂ ਹੁੰਦਾ ਯਾਰ, ਦਸਵੀਂ ਚ ਕੌਣ ਹੀ ਫੇਲ ਹੋਊਗਾ। ਤਾਂ ਦੋਸਤੋ, ਆਪਾਂ ਬਿਲਕੁਲ ਰੈਡੀ ਆ ਪੇਪਰ ਦੇਣ ਲਈ। ਪੈਨ ਆਪਾਂ ਰੱਖ ਲਿਆ, ਉਹ ਗੱਤੇ ਪਾ ਲਿਆ ਬੈਗ 'ਚ ਤੇ ਮੰਮੀ ਦਾ ਆਸ਼ੀਰਵਾਦ ਲੈ ਕੇ ਆਪਾਂ ਜਾਣਾ ਜੰਗ ਲੜਨ।
ਜੰਗ ਸਰਹੱਦ ਤੇ ਚੱਲਿਆ ਨਾ ਤੂੰ ਬਾਅਦ।
ਤਾਂ ਦੋਸਤੋ, ਟਾਈਮ ਕਿੰਨਾ ਹੋ ਗਿਆ? ਇਹ ਤਾਂ ਮੇਰਾ ਫੋਨ ਚਾਰਜ ਲਾਇਆ।
ਇਹ ਬੇਬੀ।
ਦੋਸਤੋ, ਨੌਂ ਚਾਲੀ ਹੋ ਗਏ। ਤਾਂ ਚਲੀਏ ਅੰਮਾ?
ਨਹੀਂ, ਤੂੰ ਹਜੇ ਬਾਹਰ ਰਾਹ 'ਚ ਹੋਰ ਗੇੜੇ ਛੇੜੇ ਦੇ ਆ।
ਗੇੜੇ ਛੇੜੇ ਨਹੀਂ।
ਤੈਂ ਮੇਰੇ ਪੰਦਰਾਂ ਮਿੰਟ ਖਰਾਬ ਕਰਾਤੇ। ਮੈਂ ਫਟਾਫਟ ਤਿਆਰ ਹੋ ਕੇ ਤੇਰੇ ਮੰਗਰ ਆਉਣ ਲੱਗੀ ਸੀਗੀ ਕੱਪੜੇ ਪਾ ਕੇ। ਤੁਰ ਕੇ ਪਤਾ ਨਹੀਂ ਤੂੰ ਇਧਰੋਂ ਆਇਆ, ਮੈਂ ਇੱਧਰ ਨੂੰ ਨਿਕਲ ਜਾਣਾ ਸੀ।
ਨਹੀਂ ਨਹੀਂ, ਤਿਆਰ ਹੋ ਜਾ ਫਟਾਫਟ। ਕੋਈ ਨਹੀਂ, ਹਜੇ ਤਾਂ ਬੜਾ ਟਾਈਮ ਪਿਆ ਮੇਰੀ ਪੇਰੈਂਟਸ ਮੀਟਿੰਗ ਚ, ਹਜੇ ਤਾਂ ਸਟਾਰਟ ਵੀ ਨਹੀਂ ਹੋਇਆ ਕੁਛ। ਪਰ ਮੈਂ ਬੱਚੇ ਦੇਖੇ ਪ੍ਰਾਈਜ਼ ਲੈ ਕੇ ਜਾਂਦੇ ਪਏ ਸੀਗੇ। ਕਿਉਂ ਡਰਦੀ, ਕਿਉਂ ਡਰਦੀ ਪਈ ਆ?
ਉਹਨਾਂ ਤੋਂ ਵੀ ਇੱਕ ਫੜ ਲਿਆਉਣਾ ਸੀਗਾ।
ਤੈਨੂੰ ਕੀ ਲੱਗਦਾ ਫੇਲ ਹੋ ਜਾਏਗੀ? ਹੈ ਦਿਲੋਂ ਕੀ ਬਾਈ ਬਾਰੀਆਂ ਬਾਈ ਦੱਸ ਕੇ ਯਾਰ ਦਿਲੋਂ ਸੱਚੀ।
ਜਦੋਂ ਪਹਿਲਾਂ ਇਹਦੇ ਟੈਸਟ ਹੋਇਆ ਉਦੋਂ ਤਾਂ ਪਾਸ ਸੀ ਦੋ ਵਾਰੀ ਜਿਹੜੇ ਪੇਪਰ ਹੁੰਦੇ।
ਦੋਨਾਂ ਚ ਪਾਸੇ
ਹਾਂ।
ਤਿੰਨ ਵਾਰੀ ਹੁੰਦੇ ਨੇ।
ਇੱਕ ਵਾਰੀ ਫੇਲ ਵੀ ਸੀਗੀ।
ਇੱਕ ਵਾਰੀ ਅਹ, ਦੂਜੇ ਟਰਮ ਚ ਫੇਲ ਸੀਗਾ, ਪਰ ਸਿਕਸ ਚ ਸੀਗਾ, ਸੱਤ ਚ ਸੀ।
ਹਾਏ, ਬਲੌਗ 'ਚ ਫੜੀ।
ਉਹਨਾਂ ਜਦ ਨਵੀਂ ਨਵੀਂ ਸਕੂਲੇ ਲੱਗੇ ਉਦੋਂ ਸੀਗੀ।
ਉਹਦੇ ਤਾਂ ਬਹੁਤ ਜ਼ਿਆਦਾ ਵੀਕ ਸੀ, ਬਹੁਤ ਜ਼ਿਆਦਾ।
ਹੁਣ ਬੜੀ ਤੂੰ ਇੰਟੈਲੀਜੈਂਟ ਐਲਬਰਟ ਆਇਨਸਟਾਈਨ ਨੂੰ ਫੇਲ ਕਰਦੀ ਆ ਨਾ।
ਸ਼ੁਕਰ ਆ ਇਹਨੂੰ ਵੀਕ ਦਾ ਤਾਂ ਪਤਾ ਹੀ ਆ ਵੀ ਮੈਂ ਵੀਕ ਸੀ।
ਦੋਸਤੋ, ਮੰਮਾ ਕੱਜਲ ਪਾ ਰਹੇ ਹੋ ਦੇਖੋ। ਤਾਂ ਦੋਸਤੋ, ਚਲੋ ਚੱਲਦੇ ਆਂ ਤੇ ਸਕੂਲੇ। ਕਿ ਸਕੂਲੇ ਮੈਂ ਬਲੌਗ ਨਹੀਂ ਬਣਾ ਸਕਦਾ ਕਿਉਂਕਿ ਮੈਂ ਆਪਣੀ ਕਲਾਸ 'ਚ ਵੜ ਜਾਣਾ ਤੇ ਮੰਮਾ ਨੇ ਉੱਧਰ ਚੱਲ ਜਾਣਾ।
ਨਹੀਂ ਤੂੰ ਯਾਰ,
ਤੇਰਾ ਪੇਪਰ ਕਿੰਨੇ ਵਜੇ ਸ਼ੁਰੂ ਹੁੰਦਾ ਵਾ?
ਸਾਢੇ ਦਸ।
ਤੂੰ ਗਿਆ ਹੀ ਸੀਗਾ ਉਧਰ ਨੂੰ, ਤੂੰ ਮੇਰਾ ਰਿਜ਼ਲਟ ਹੀ ਲੈ ਆਂਦਾ।
ਲੈ, ਉਹਨਾਂ ਨੂੰ ਦੇਣਾ ਹੀ ਨਹੀਂ, ਉਹਨਾਂ ਨੇ ਕਹਿਣਾ ਉਹ ਤੂੰ ਬੜਾ ਇੱਥੇ ਲੱਗਾ ਨਾ, ਚੱਲ ਮੰਮੀ ਲੈ ਕੇ। ਨਾਲੇ ਮੈਨੂੰ ਗਾਲਾਂ ਪਵਾਉਣੀਆਂ ਸੀਗੀਆਂ।
ਕੋਈ ਨਾ, ਤੂੰ ਕਹਿ ਦਿੰਦਾ ਮੰਮਾ ਬਿਮਾਰ ਨੇ।
ਹਾਂ, ਧੱਕੇ ਨਹੀਂ, ਮੰਮੀ ਬਿਮਾਰ ਕਰ ਦੋ।
ਮੈਂ ਕੀ ਕਹਿੰਦਾ,
ਨਹੀਂ ਤੂੰ ਐ ਕਹਿੰਦਾ ਮੰਮੀ ਬਿਜਲੀ ਨਹੀਂ ਐ ਤੂੰ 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 ਐ ਕਹਿੰਦੀ ਕਿ ਨਾ ਮੰਮ- ਆਹ, ਮੰਮੀ ਬਿਜਲੀ ਦਫ਼ਤਰ ਗਈ ਹੋਈ ਆ।
ਮੰਮੀ ਬਿਮਾਰ ਹੋ ਜਾਏ ਨਾ ਜਦੋਂ, ਫਿਰ ਤੁਹਾਡੇ ਵਰਗੇ ਹਿੱਲਦੇ ਵੀ ਨਹੀਂ।
ਹੁਣ ਤਾਂ ਮੰਮੀ ਚੱਲੇ ਆ, ਪਹਿਲਾਂ ਦੱਸਦੀ।
ਤੇਰਾ ਦਿਮਾਗ ਨਹੀਂ ਕੰਮ ਕੀਤਾ, ਤੇਰੇ ਕੋਲ ਦਿਮਾਗ ਨਹੀਂ।
ਮੰਮਾ ਚੱਲੀਏ। ਲੈ ਭਾਈ ਰਿੱਤੇ, ਤੇਰਾ ਕਾਲ ਬੋਲਦਾ ਪਿਆ ਅੱਜ।
ਹਾਏ, ਮੇਰਾ ਤਾਂ ਵੀਹ ਤਰੀਕ ਦਾ ਮੇਰਾ ਤਾਂ ਨਾ ਮੇਰਾ ਵੀਹ ਤਰੀਕ ਦਾ ਦਿਲ ਐ ਐ ਐ ਕਰਨ ਡਿਆ ਮੇਰਾ।
ਕੁਛ ਕੁਛ ਆਖਰੀ ਸ਼ਬਦ, ਕੁਛ ਆਖਰੀ ਸ਼ਬਦ।
ਆਖਰੀ ਸ਼ਬਦ ਗਾਇਸ, ਅੱਜ ਮੇਰਾ ਲਾਸਟ ਡੇ, ਬਾਏ ਬਾਏ।
ਜਿਹੜੇ ਪੜ੍ਹਾਈ ਨੂੰ ਲੈ ਕੇ ਇੰਨੇ ਜ਼ਿਆਦਾ ਉਹ ਨੇ ਨਾ, ਡਰਦੇ ਆ, ਮੈਨੂੰ ਉਹ ਜਵਾਕ ਜਮਾ ਨਹੀਂ ਪਸੰਦ।
ਅੱਛਾ ਚੱਲ, ਹਾਂ ਅੱਛਾ चलता हूँ, दुआओं में याद रखना।
ਚਲੋ ਚਲੋ ਬਾਏ, ਅਲਵਿਦਾ, ਮੈਂ ਚਲਤਾ ਹੂੰ। ਚਲੋ ਬਾਏ ਗਾਇਸ, ਮੈਂ ਅਲਵਿਦਾ ਚਲਤਾ ਹੂੰ।
ਕਰ ਲੈ ਕੱਪੜੇ ਪੈਕ ਕਰਕੇ ਰੱਖੇ ਜਾਂਦੇ ਨੂੰ। ਤੂੰ ਨਾਲ ਜਾਣਾ?
ਕੋਈ ਨਹੀਂ, ਇੱਕ ਸੂਟ ਦੀ ਨਿਸ਼ਾਨੀ ਤਾਂ ਰਹੂਗੀ।
ਰਿਜ਼ਲਟ ਚ ਨਾਲ ਨਹੀਂ ਚਾਹੀਦਾ ਹੁੰਦਾ ਕਦੇ ਵੀ। ਮੰਮੀ ਨੂੰ ਜੇ ਗੁੱਸਾ ਚੜ ਜਾਏ ਨਾ, ਮੰਮੀ ਉੱਥੇ ਹੀ ਢਾ ਲੈਂਦੀਆਂ ਹੁੰਦੀਆਂ।
ਮੇਰਾ
ਆਹ ਦੇਖੋ ਇੱਥੇ ਮੇਰਾ ਫਣਸਾ ਕਿੱਥੇ ਨਿਕਲਿਆ
ਤੁਹਾਡੇ ਮੱਥਾ ਵੱਡਾ ਹੋ ਗਿਆ।
ਮੇਰਾ ਵੀਹ ਤਰੀਕ ਦਾ ਦਿਲ ਮੇਰਾ ਐ ਐ ਐ ਐ ਕਰਨ ਡਿਆ ਮੇਰਾ। ਭਾਈ ਕੀ ਬਣੂਗਾ ਸਤਾਈ ਨੂੰ, ਕੀ ਬਣੂਗਾ, ਕੀ ਬਣੂਗਾ?
ਕੀ ਬਣਨਾ? ਮੁਰਗਾ ਬਣਾ ਲਾਂਗੇ ਜੇ ਪਾਸ ਹੋ ਗਿਆ। ਜੇ ਮੁਰਗਾ ਨਹੀਂ ਫਿਰ
ਬੱਕਰਾ।
ਨਹੀਂ ਫਿਰ ਮੈਨੂੰ ਧਰ ਲਿਓ।
ਨਹੀਂ ਫਿਰ ਤੈਨੂੰ ਧਰਾਂਗੇ। ਰੀਤੇ, ਜੇ ਪਾਸ ਹੋ ਗਈ ਫਿਰ ਤਾਂ ਬੋਤਲ, ਜੇ ਫੇਲ ਹੋ ਗਈ
ਬਾਈ ਨਹੀਂ, ਜੇ ਪਾ ਜੇ ਪਾਸ ਆ ਗਈ ਨਾ, ਪਾਰਟੀ ਦਊਂਗਾ ਮੈਂ, ਪਾਰਟੀ ਦਊਂਗਾ ਮੈਂ।
ਕੀ ਦੇਂਗੇ? ਚਲ ਠੀਕ ਹੈ, ਦੇਖਦੇ ਹਾਂ। ਤਾਂ ਦੋਸਤੋ ਸਾਰੇ
ਤੇ ਜਿੱਦਾਂ ਮੈਂ ਕੇਕ ਬਣਾ ਦੂੰ, ਐਸੇ ਯਾਦ ਰੱਖੂੰਗੀ।
ਆ ਕੇ ਤਾਂ ਤੈਨੂੰ ਬੇਕ ਕਰਨਾ ਮੰਮੀ ਨੇ। ਮੰਮੀ, ਮੈਨੂੰ ਦੱਸ ਕੇ ਜਾਇਓ ਠੀਕ ਹੈ ਕੀ ਬਣਿਆ, ਮੈਂ ਬਾਹਰ ਹੀ ਖੜੂੰਗਾ।
ਆਹੋ, ਮੈਂ ਤਾਂ ਨਿਕਲ ਜਾਣਾ ਜਾਨੂੰ ਪੇਪਰ ਦੇਣ।
ਨਹੀਂ, ਸਾਢੇ ਦਸ ਜਾਣਾ ਹਜੇ ਤਾਂ।
ਸਾਢੇ ਦਸ।
ਘਰੋਂ ਹੀ ਸਾਢੇ ਦਸ ਜਾਣਾ ਇੱਥੋਂ ਸਕੂਲੋਂ ਹੀ?
ਨਹੀਂ ਨਹੀਂ, ਸਕੂਲੋਂ।
ਆਹੋ, ਸਕੂਲੋਂ ਸਾਢੇ ਦਸ ਨਿਕਲਣਾ।
ਹਾਂ,
ਹੂੰ, ਆ ਫੜੋ ਚੁੰਨੀ।
ਛੇਤੀ ਜਾਓ, ਛੇਤੀ ਕਾਲ ਲੈ ਕੇ ਆਓ ਮੇਰਾ। ਸ਼ਰਨ ਆਂਟੀ ਕਹਿੰਦੇ ਸੀਗੇ ਵੀ ਏਦਾਂ ਕਰਨਾ ਕੀ ਹੁੰਦਾ ਦੱਸੋ।
ਏਦਾਂ ਕਰਨ ਨਾਲ ਬਸ।
ਤਾਂ ਚਲੋ ਦੋਸਤੋ ਚੱਲਦੇ ਹਾਂ। ਮੰਮਾ ਚੱਲੋ। ਤਾਂ ਦੋਸਤੋ ਤੁਹਾਨੂੰ ਆ ਕੇ ਮਿਲਦੇ ਆ, ਠੀਕ ਹੈ? ਮੰਮੀ ਆ ਕੇ ਦੱਸਣਗੇ ਕੀ ਬਣਿਆ।
ਗਾਇਜ਼, ਫਾਈਨਲੀ ਅਸੀਂ ਰਿਜ਼ਲਟ ਤਾਂ ਲੈ ਕੇ ਆ ਗਏ ਆ, ਪਰ ਇਹ ਕੁੜੀ ਨੇ ਉਹੀ ਕੰਮ ਕਰਤਾ ਜਿਹੜਾ ਨਹੀਂ ਕਰਨਾ ਸੀ। ਹੁਣ ਪਾਪਾ ਨੂੰ ਦੱਸਾਂ ਮੈਂ?
ਦੱਸ
ਹੈਂ, ਤੈਨੂੰ ਡਰ ਹੈ ਨਹੀਂਗਾ? ਨਹੀਂ, ਤੈਨੂੰ ਫੇਲ ਹੋਈ ਦਾ ਭੋਰਾ ਡਰ ਨਹੀਂ? ਫੇਲ ਹੋ ਗਈ ਨਾ ਹੁਣ ਟੱਚ ਕਿ ਹੋਰ ਕੀ ਆ?
ਰਿਜ਼ਲਟ ਖੋਲ ਕੇ ਦਿਖਾਓ, ਰਿਜ਼ਲਟ ਖੋਲ ਕੇ ਦਿਖਾਓ।
ਗਾਇਸ, ਇਹ ਸੱਚੀ ਨਾ ਫੇਲ ਹੋ ਗਈ ਹੈ, ਹੈਨਾ? ਲੱਗਦਾ ਹੈ? ਨਹੀਂ, ਇੰਨਾ ਤਾਂ ਮੈਨੂੰ ਲੱਗਦਾ ਕਿ ਰੀਤ ਫੇਲ ਨਹੀਂ ਹੋ ਸਕਦੀ। ਆ ਦੇਖ ਲਓ, ਪੂਰੇ ਪੂਰੇ ਪੁਆਇੰਟਾਂ ਤੇ ਪਾਸ ਹੋਈ ਹੈ।
ਉਧਰ ਆ, ਉਧਰ ਆ। ਆ ਲੈ ਗਏ।
ਆ ਗਈ, ਆ ਗਈ ਗਾਇਸ, ਆ ਗਈ, ਆ ਗਈ, ਆ ਦੇ।
ਤੇ ਗਾਇਜ਼, ਮੈਡਮਾਂ ਵੀ ਸਾਰੀਆਂ ਕਹਿੰਦੀਆਂ ਸੀ ਪਾ ਪਾਸ ਹੋ ਗਈ ਤੇ ਪਾਰਟੀ ਦੇਣੀ ਬਣਦੀ ਆ।
ਪਾਸ ਹੋ ਗਈ ਆ, ਪਾਸ ਹੋ ਗਈ। ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹੁਣ ਮੈਂ ਡੱਬਾ ਤੁਹਾਨੂੰ ਖਵਾ ਕੇ ਜਾਊਂਗਾ।
ਠੀਕ ਹੈ, ਸ਼ੁਕਰ ਹੈ ਗਾਇਸ, ਪਾਸ ਹੋ ਗਈ।
ਕੋਈ ਨਾ ਆਂਟੀ, ਤੇ ਸਾਰਿਆਂ ਨੂੰ ਖਵਾਣਾ ਮੈਂ ਡੱਬਾ।
ਇੰਨਾ ਹੀ ਬਹੁਤ ਆ, ਇੰਨਾ ਹੀ ਬਹੁਤ ਆ ਸਾਨੂੰ।
ਮੰਮੀ, ਇੱਕ ਡੱਬਾ ਹੀ ਲਿਆ ਦੇ।
ਡੱਬਾ ਔਰ ਪਿਆ ਉਹਦੇ ਉਹਦੇ ਮਸ਼ੀਨ ਦੇ ਉੱਤੇ ਡੱਬਾ ਹੀ ਆ ਉਹ।
ਡੱਬਾ। ਓ ਯਾਰ, ਉਹ ਡੱਬਾ ਨੀ।
ਹਾਂ,
ਡੱਬਾ ਉਹ ਮਿਠਾਈ ਦਾ।
ਮਠਿਆਈ ਦਾ ਠੀਕ ਹੈ, ਲਿਆ ਦਿਆਂਗੇ ਜੀ,
ਮਿਠਾਈ ਦਾ ਡੱਬਾ ਤੇ
ਇਕੱਠਾ ਹੀ ਲਿਆਵਾਂਗੇ। ਮਨਿੰਦਰ ਨੂੰ ਵੀ ਪਾਸ ਹੋ ਲੈਣ ਦੇ। ਆਦੇ ਮੀਨਾ ਦੇ ਕੇ ਮੇਰਾ ਰੌਲਾ ਪਾਉਣ ਲੱਗੀ ਆ ਕੋਕ। ਚਲੋ ਠੀਕ ਹੈ, ਇੱਕ ਚਲੋ ਠੀਕ ਹੈ ਗਾਇਸ, ਹੁਣ ਮੈਂ ਚੱਲੀ ਆ ਤੇ ਆਪਾਂ ਆ ਕੇ ਮਿਲਾਂਗੇ, ਠੀਕ ਹੈ? Bye bye.
ਤਾਂ ਮੰਮਾ ਜੀ, ਕਿੱਦਾਂ ਤੇਰਾ ਤੁਹਾਡਾ ਅੱਜ ਦਾ ਦਿਨ?
ਬੇਕਾਰ।
ਹੈਕਟਿਕ। ਲੈਪਟਾਪ ਠੀਕ ਹੋ ਗਿਆ ਦੋਸਤੋ? ਸਾਨੂੰ ਦੇ ਜੀ, ਲੈਪਟਾਪ ਸਾਡਾ ਠੀਕ ਹੋ ਕੇ ਆ ਗਿਆ। ਤਾਂ ਦੋਸਤੋ, ਲੈਪਟਾਪ ਠੀਕ ਹੋ ਗਿਆ। ਮੈਂ ਮੰਮਾ ਨੂੰ ਘਰੇ ਛੱਡਣ ਆਇਆ ਸੀ, ਮੰਮਾ ਨੂੰ ਪਾਣੀ ਪੂਣੀ ਪਿਲਾਉਣ ਆਇਆ ਸੀ। ਤਾਂ ਮੰਮਾ ਹੁਣ ਬੈਠੇ ਆ। ਮੰਮਾ, ਤੁਹਾਨੂੰ ਪਤਾ ਇਸ ਦਾ ਪੇਪਰ ਕਿੱਡਾ ਈਜ਼ੀ ਸੀਗਾ? ਬਹੁਤ ਜ਼ਿਆਦਾ ਈਜ਼ੀ ਪੇਪਰ। ਤੁਹਾਡੇ ਪੁੱਤਰ ਨੇ ਅੱਜ ਰੰਗ ਵੱਲ ਬੰਨ ਤੇ।
ਆ ਤਾਂ ਨੇਲ ਕਟਰ ਦੇ।
ਇੱਕ ਮਿੰਟ ਸੁਣਨਾ। गाइस, अभी जाना है ट्यूशन पर। मम्मा अभी गाइस गर्मी बहुत है।
ਜਾ, ਤੁਰ ਜਾ, ਛੇਤੀ ਜਾ। ਪੇਪਰ ਕਾਹਦਾ ਕੱਲ ਨੂੰ?
परसों ਕੰਪਿਊਟਰ ਦਾ ਵਾ।
ਕੰਪਿਊਟਰ ਦਾ ਪੇਪਰ ਆ, ਪੜ੍ਹਾਈ ਦੀ ਇੰਨੀ ਟੈਨਸ਼ਨ ਲੱਗੀ ਹੋਈ ਵਿਚਾਰੇ ਨੂੰ।
ਤਾਂ ਦੋਸਤੋ, ਹੁਣ ਮੈਂ ਫਾਈਨਲੀ ਥੋੜਾ ਜਿਹਾ ਬੈਠਣਗੇ, ਆਰਾਮ ਕਰਦੇ ਆ। Let's go ਦੋਸਤੋ, ਤੁਹਾਨੂੰ ਹੁਣ ਆ ਕੇ ਮਿਲਦੇ ਆ। ਤਾਂ ਫਾਈਨਲੀ ਸਾਡਾ ਏਸੀ ਲੱਗ ਗਿਆ। ਮੰਮਾ, ਕਿੱਦਾਂ ਦਾ ਫੀਲ ਹੋ ਰਿਹਾ?
ਐ ਸ਼ੁਰੂ ਲੱਗਿਆ ਗਾਇਜ਼ ਨੂੰ ਲੱਗਿਆ।
ਓ ਕਿੱਦਾਂ ਦਾ ਫੀਲ ਹੋ ਰਿਹਾ, ਸਾਡਾ ਏਸੀ ਚੱਲ ਪਿਆ?
ਕੱਲਾ ਏਸੀ ਥੋੜੀ ਜ਼ਰੂਰੀ ਸੀਗਾ।
हाँ।
ਪਾਣੀ ਵੀ ਜ਼ਰੂਰੀ ਸੀ।
फील कैसा हो रहा है आपको? बढ़िया। हाँ, तो कैसा हो रहा है?
ਪਾਵਰ ਤੇ ਥੋੜਾ ਜਿਹਾ ਮਾਣ ਹੋ ਰਿਹਾ।
ਆਏ ਹਾਏ।
ਉਹ ਕਹਿੰਦਾ ਤੁਸੀਂ ਤਾਂ ਬਿਜਲੀ ਘਰ ਹਿਲਾਤਾ ਜਿਹੜਾ ਮੀਟਰ ਲਾ ਕੇ ਗਿਆ।
ਆਹੋ।
ਆਈ ਨਾ ਫਿਰ।
ਮੰਮਾ, ਦੇਖਿਆ ਖੱਲੀ ਪਈ ਯਾਰ ਮੇਰੇ ਇੱਥੇ।
ਡਰਾਵਾ ਡਰਾਵਾ ਚੱਲਦਾ।
ਅੱਜ ਪੇ ਅੱਜ ਪੇਪਰ ਖੋਲਿਆ ਮੈਡਮ ਨੇ।
ਕਿਹਦਾ?
ਹਾਂ।
ਮੇਰਾ ਨਹੀਂ ਖੋਲਿਆ ਹੋਇਆ ਸੀਗਾ ਤੇ ਨਾਲ ਨਾਲ ਦੀ ਕੁੜੀ ਦਾ, ਨਾਲ ਦੀ ਕੁੜੀ ਦਾ ਤੇ ਮੇਰਾ ਕਹਿੰਦੇ ਤੇਰਾ ਖੋਲਿਆ ਮੈਂ।
ਇੰਦਾ ਹੋਇਆ ਹੋਊਗਾ, ਹੋਇਆ ਹੋਊਗਾ, ਪੱਕੀ ਗੱਲ।
ਤਾਂ ਚਲੋ ਦੋਸਤੋ, ਚਾਹ ਪੀਨੇ, ਚਾਹ ਪੀ ਕੇ ਤੁਹਾਨੂੰ ਫਿਰ ਮਿਲਦੇ ਹਾਂ। ਤਾਂ ਦੋਸਤੋ, ਸਾਡਾ ਬਿਜਲੀ ਦਾ ਕੰਮ ਜਿਹੜਾ ਖਰਾਬ ਹੋਇਆ ਸੀ, ਉਹ ਸਾਰਾ ਕੁਝ ਸੈੱਟ ਹੋ ਗਿਆ। ਤਾਂ ਲਾਈਟ ਸਾਡੇ ਵਾਪਸ ਆ ਗਈ ਤੇ ਮੰਮਾ ਹੁਣ ਕੱਟ ਰਹੇ ਆ ਸਬਜ਼ੀ। ਕੀ ਬਣਾਉਣ ਲੱਗੇ ਹੁਣ? ਕਿ- ਕਿ- ਕੱਦੂ?
ਕੱਦੂ ਦੀ ਨਾ ਤੇਰਾ ਘੀਆ ਵਾ।
ਇੱਕੋ ਗੱਲ ਹੁੰਦੀ ਆ। ਤਾਂ ਦੋਸਤੋ, ਹੁਣ ਮੰਮਾ, mom had a fever and I am also, so we have to take a tablet.
ਮੈਂ ਕਿਵੇਂ ਇੱਕ ਹੁੰਦੀ
Rita, ਕਿੱਥੇ ਵੀ ਗੋਲੀ? ਸੋ ਨਟ ਬਸ ਦੀ ਗੋਲੀ ਲੱਭ ਆ ਪਈ ਆ। ਆ ਗੱਡੀ ਤੇ ਦੋ ਗੋਲੀ ਵੇਲਾ ਨਹੀਂ ਗਾ। ਉਹ ਡਿੱਗੇ ਤੌਲੀਏ ਅੱਲਾ।
ਐਂ ਕਰਦੀ ਐ, ਸਵੇਰੇ ਵੀ ਤੌਲੀਏ ਉੱਥੇ ਪਤਾ ਨਹੀਂ ਕਿਵੇਂ ਰੱਖੇ ਸੀਗੇ, ਐਂ ਸੁੱਟੇ ਪਏ ਸੀ। ਯਾਰ ਮੈਨੂੰ ਐ ਨਹੀਂ ਸਮਝ ਆਉਂਦਾ ਐਕਟਿਵਾ ਦੇ ਵਿੱਚ ਕੀ ਵੱਜ ਸਕਦਾ।
ਉਹ ਵੀ ਇੱਥੇ ਉਸ ਜਗ੍ਹਾ ਤੇ।
ਹੂੰ ਚੱਲਦੀ ਨਹੀਂ ਸੀ ਐਕਟਿਵਾ, ਜ਼ੋਰ ਨਾਲ ਵੱਜਿਆ ਸੀ ਕੁਛ, ਉਹ ਮਗਰਾੜ ਬਿਲਕੁਲ ਵਿੰਗਾ ਹੋ ਕੇ ਟਾਇਰ ਨੂੰ ਲੱਗਿਆ ਹੋਇਆ ਸੀ।
ਹੂੰ ਹੂੰ ਹੂੰ
ਫਿਰ ਕਰਾ ਕੇ ਲਿਆਏ ਆ ਠੀਕ।
ਦੋਸਤੋ, ਆ ਦੇਖੋ ਡੈਂਟ ਪਿਆ ਗੱਡੀ ਚ, ਸਕੂਟਰੀ ਚ। ਇੱਕ ਤੌਲੀਆ ਸੁੱਟ ਕੇ ਚਲ ਗਈ ਆ ਇਹ। ਇੱਥੇ ਮਾਰੀ ਦੋਸਤੋ, ਆਹ ਦੇਖੋ ਸਕ੍ਰੈਚ ਪਿਆ ਕਿੱਡਾ ਵੱਡਾ। ਕਿਸੇ ਨੇ ਸਿੱਧੀ ਸਕੂਟਰੀ ਮਾਰੀ ਆ ਵਿੱਚ ਲੱਗਦਾ।
ਹੂੰ
ਸਕੂਟਰੀ ਮੋਟਰਸਾਈਕਲ ਮਾਰਿਆ ਕਿਸੇ ਨੇ। ਰਗੜ ਵੀ ਪਈ ਹੋਈ ਆ।
ਸਕੂਟਰੀ ਵੱਜ ਗਈ, ਐਡਾ ਥੋੜੀ ਪੈਣਾ ਸੀਗਾ ਉਹ ਟੋਆ।
ਉਹ ਤਾਂ ਕਹਿੰਦਾ ਕਿਸੇ ਨੇ ਆਟੋ ਊਟੋ ਵੱਜ, ਕਹਿੰਦਾ ਆਟੋ ਥੱਲੇ ਤਾਂ ਨਹੀਂ ਵੜੀ। ਮੈਂ ਕਿਹਾ ਆਟੋ ਥੱਲੇ ਕਿੱਥੇ, ਅਸੀਂ ਤਾਂ ਚੰਗੀ ਭਲੀ ਲਾ ਕੇ ਸਬਜ਼ੀ ਲੈਣ ਚਲੇ ਗਏ।
ਆਹ ਥੱਲੇ ਪੜ।
ਜਦੋਂ ਅਸੀਂ
ਹੁਣ ਕੋ ਮੰਨਿਆ ਮੈਂ ਪਾਪ- ਮੈਂ ਲੇਡੀਜ਼ ਆ, ਪਾਪਾ ਦੀ ਪਰੀ ਵਾਲੀ ਕੈਟਾਗਰੀ ਚ ਆਉਂਦੀ ਆ, ਪਰ ਇੰਨੀ ਕੱਚੀ ਡਰਾਈਵਰ ਵੀ ਨਹੀਂ।
ਹੋਰ ਜਦੋਂ ਮੈਂ ਉੱਥੋਂ ਅਸੀਂ ਤੁਰਨ ਲੱਗੇ ਉਧਰੋਂ, ਮੈਂ ਕਿਹਾ ਹਾਏ ਆ ਕੀ ਐਕਟਿਵਾ ਜੀ ਲੱਗੀ ਜਾਂਦੀ ਹੈ, ਆਹ ਆਵਾਜ਼ ਜਿਹੀ ਕਿੱਦਾਂ ਦੀ ਆਉਂਦੀ ਹੈ? ਰੀਤ ਕਹਿੰਦੀ ਨਹੀਂ ਨਹੀਂ, ਉਹ ਪਿੱਛੇ ਮੋਟਰਸਾਈਕਲ ਸੀ, ਉਹ ਆਵਾਜ਼ ਕਰਦਾ। ਉਹ ਮੁੜ ਗਿਆ ਪਰ ਇਹਨੂੰ ਮੈਂ ਕਿਹਾ ਇਹ ਫੇਰ ਆਵਾਜ਼ ਆਈ ਜਾਂਦੀ ਹੈ, ਮੇਰੀ ਐਕਟਿਵਾ ਦਾ ਜ਼ੋਰ ਲੱਗ ਰਿਹਾ ਵਾ।
ਹੂੰ ਬਸ ਡਰਾਈਵਰ ਨੂੰ ਤਾਂ ਪਤਾ ਲੱਗ ਹੀ ਜਾਂਦਾ।
ਹੋਰ ਉਹ ਜਦੋਂ ਮੈਂ ਕਿਹਾ ਨਹੀਂ ਰੀਤ ਆਪਣੀ ਐਕਟਿਵਾ, ਉਹ ਫਿਰ ਮੈਂ ਮੂਹਰੇ ਦੇਖਿਆ, ਮੈਂ ਕਿਹਾ ਆਹ ਦੇਖ ਕਿੱਡਾ ਡੈਂਟ ਪਿਆ ਪਿਆ ਇਹਦੇ ਚ ਤਾਂ।
ਹੂੰ
ਫਿਰ ਮਿਸਤਰੀ ਕੋਲ ਲੈ ਕੇ ਗਈ,
ਕਿਹੜੇ ਮਿਸਤਰੀ ਕੋਲ ਗਏ ਸੀ?
ਉਹ ਜਿਹਦੇ ਕੋਲ ਪੈ ਗਿਆ
ਦੋਸਤੋ, ਕੱਲ ਸਾਡੇ ਨਾ ਮਤਲਬ ਕਿ ਬਿਜਲੀ ਦੀ ਪ੍ਰੋਬਲਮ ਚੱਲਦੀ ਸੀ ਵੀ ਕੱਲ ਨਾ ਗਰਮੀ ਲੱਗਦੀ ਪਈ ਸੀ ਬਹੁਤ ਜ਼ਿਆਦਾ। ਅੱਜ ਬਿਜਲੀ ਵੀ ਆ, ਏਸੀ ਸਰਵਿਸ ਵੀ ਕਰਾ ਲਈ, ਠੀਕ ਆ, ਤੇ ਅੱਜ ਗਰਮੀ ਵੀ ਹੈ ਨਹੀਂ ਤੇ ਬੁਖਾਰ ਵੀ ਹੋ ਗਿਆ, ਹਨਾ ਮੰਮੀ?
ਗਰਮੀ ਨਾਲ ਹੀ ਬੁਖਾਰ ਹੋਇਆ।
ਮੈਨੂੰ ਤਾਂ ਕੋਲਡ ਹੋ ਗਿਆ ਮੈਨੂੰ ਤਾਂ।
ਮੰਮਾ ਦੇਖੋ, ਜਦੋਂ ਮੈਂ ਉਦਾਂ ਨਾਰਮਲ ਘਰੇ ਫਿਰਦਾ ਨਾ, ਮੇਰੇ ਜਮਾ ਨਲੀ ਨਹੀਂ ਵਗਦੀ। ਜਦੋਂ ਮੈਂ ਪੇਪਰ ਦੇਣ ਬੈਠ ਜਾਣਾ, ਮੇਰੀ ਇੰਨੀ ਨਲੀ ਵਗਦੀ ਆ, ਇੰਨੀ ਨਲੀ ਵਗਦੀ ਆ ਵੀ ਪੇਪਰ ਨਾ ਮੈਂ ਪੂਰਾ ਗੂੰਦ ਵਾਂਗੂ ਜੋੜ ਸਕਦਾ ਪੇਜ ਇੱਕ ਪੂਰਾ।
ਚਲ ਗੰਦਾ ਜਾ।
ਸੱਚੀ ਲੈ ਮੈਂ।
ਨਹੀਂ ਆਟਾ ਮੈਂ ਗੁੰਨ ਲੂ ਆਪੇ।
ਤੂੰ ਇੱਕ ਕੰਮ ਕਰ, ਆ ਚਾਰਜਰ ਚੱਕ ਲੈ ਬਸ।
ਕੀ ਕਰ?
ਕੀ?
ਚਾਰਜਰ
ਆਹੋ ਜਾ, ਨਾਲੇ ਆਂਟੀ ਨੂੰ ਬੁਲਾ। ਆਂਟੀ ਤੁਸੀਂ ਚਟਣੀ ਕਿਵੇਂ ਬਣਾ ਲੈਂਦੇ? ਹੈਗਾ ਸਾਡੀ ਚਟਣੀ ਬਣਾ ਦਿਓ।
ਤੇ ਨਾਲੇ ਚਾਰਜਰ ਚੱਕ ਲਿਆ। ਤਾਂ ਚਲੋ ਦੋਸਤੋ, ਹੁਣ ਆਪਾਂ
ਚਟਣੀ ਬਣਾ ਦੇ ਕਾਹਦੀ ਕਹਿੰਦੇ ਆਂਟੀ ਕੋ।
ਕੁੰਡੀ ਘੋਟਣੇ ਚ। ਤਾਂ ਚਲੋ ਦੋਸਤੋ, ਹੁਣ ਮੈਂ ਕਰਨ ਲੱਗਾ ਥੋੜੀ ਦੇਰ
ਤਾਂ ਗਾਇਸ, ਆਪਣੀ ਚਟਨੀ ਬਣ ਚੁੱਕੀ ਹੈ, ਦੇਖ ਲਓ, made by aunty.
Made by me and aunty ਜੀ।
ਉਹ ਪਲੇਟ ਲੈ ਕੇ ਆਓ,
ਯੈਸ, ਤੇ ਆਹ ਮੇਰੀ ਮੇਡ ਆ, ਆ ਵੀ ਆਂਟੀ ਦੀ ਆ, ਆ ਨੰਨੇ ਦੀ ਆ। ਕੀ ਲੈ ਕੇ ਆਵਾਂ ਹੁਣ?
ਪਲੇਟ।
ਕੋਈ ਨਾ, ਮੈਂ ਹੱਥ ਰੱਖ ਕੇ ਖਾ ਲੂੰਗਾ।
ਦੇਖ ਲਓ।
ਹੁਣ ਇਹਨਾਂ ਨੇ ਜੇ ਮੈਂ ਇੱਕ ਰੋਟੀ ਦੇਗੀ ਨਾ, ਇਹਨਾਂ ਨੇ ਇੱਕ ਰੋਟੀ ਪਿੱਛੇ ਲੜਨਾ।
ਤੁਸੀਂ ਦਿਓ ਹੀ ਨਾ।
ਤੁਸੀਂ ਦਿਓ ਹੀ ਨਾ। ਹਾਂ,
ਮੈਂ ਦੇਣੀ ਨਹੀਂ, ਮੈਂ ਪਕਾ ਕੇ ਰੱਖ ਲਈ, ਤਾਂ ਹੀ ਤਾਂ ਦੇ ਕੇ ਆਈ।
ਹਮ, ਤੇ ਚਲੋ ਸਬਜ਼ੀ ਹੈਗੀ ਆ ਆਲੂ ਦੀ ਦਾਲ ਆ, ਆ ਕੀ ਆ,
ਉਹ ਦਾਲ ਰੱਖ ਲਓ।
ਆਲੂ ਦੀ ਦਾਲ ਆ।
ਕੀ ਆ ਵਾ?
ਆਈ ਤਾਂ ਕਹਿਣਾ ਜਿਵੇਂ ਕਹਿੰਦੀ ਆਲੂ ਦੀ ਦਾਲ।
ਕੀ ਆ?
ਕੀ ਆ?
ਨਹੀਂ, ਆਲੂ ਆ ਤੇ ਦਾਲ ਆ, ਕੀ ਆ, ਤੇ ਉਧਰ ਖੀਰੇ ਆ, ਚਟਨੀ ਤੇ ਲੱਸੀ।
ਕੀ ਆ? ਕੀ ਆ? ਹਾਏ ਮੈਂ ਮਰ ਗਿਆ। ਆਂਟੀ, ਜਦੋਂ ਮੈਂ ਸਵੇਰੇ ਤੁਹਾਡੇ ਘਰੇ ਗਈ, ਪਤਾ ਕੀ ਹੋਇਆ? ਮੈਂ ਗੈਸ ਚੱਲਦਾ ਛੱਡ ਗਿਆ, ਮਤਲਬ ਉਹ ਅੱਗ ਨਹੀਂ ਸੀ।
ਸੋ ਫਾਈਨਲੀ ਮੰਮਾ ਸੋ ਗਿਆ ਤੇ ਰੀਤਾ ਹੀ ਆਪਣਾ ਸੌਣ ਲੱਗਾ ਵਾ। ਮੈਂ ਵੀ ਤੋਂ ਲਾਈਕ ਕਮੈਂਟ ਸ਼ੇਅਰ ਕਰ ਦਿਓ ਦੋਸਤੋ, ਠੀਕ ਆ? ਬਾਕੀ ਗੱਲ ਕਰਦੇ ਹਾਂ ਸਵੇਰੇ ਆਪਾਂ ਅਗਲੇ ਵਲੌਗ ਚ। ਓਕੇ ਬਾਬਾ ਦੋਸਤੋ।